ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਮੁਖੀ ਡਾਕਟਰ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਲਾਨੌਰ ਦੇ ਡੀਐਸਪੀ ਭਾਰਤ ਭੂਸ਼ਣ ਸੈਣੀ ਦੀ ਅਗਵਾਈ ਵਿੱਚ ਐਸਐਚਓ ਸਰਬਜੀਤ ਸਿੰਘ ਅਤੇ ਐਡੀਸ਼ਨਲ ਐਸਐਚਓ ਪਰਮਵੀਰ ਸਿੰਘ ਨੇ ਪੁਲਿਸ ਪਾਰਟੀ ਨਾਲ ਕਲਾਨੌਰ ਵਿੱਚ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਤਲਾਸ਼ੀ ਅਭਿਆਨ ਚਲਾਇਆ, ਜਿਸ ਦੇ ਤਹਿਤ ਪਹਿਲਾਂ ਬਾਜ਼ਾਰਾਂ ਵਿੱਚੋਂ ਫਲੈਗ ਮਾਰਚ ਕੱਢਿਆ ਗਿਆ ਅਤੇ ਉਸ ਤੋਂ ਬਾਅਦ ਟੀ ਪੁਆਇੰਟ, ਬੱਸ ਸਟੈਂਡ ਅਤੇ ਹੋਰਨਾਂ ਥਾਵਾਂ ਤੇ ਸਪੈਸ਼ਲ ਤਲਾਸ਼ੀ ਅਭਿਆਨ ਚਲਾਇਆ ਗਿਆ। ਪੁਲਿਸ ਮੁਲਾਜ਼ਮਾਂ ਵੱਲੋਂ ਬੱਸਾਂ ਦੇ ਅੰਦਰ ਵੜ ਕੇ ਵੀ ਲੋਕਾਂ ਦੇ ਸਮਾਨ ਦੀ ਤਲਾਸ਼ੀ ਲਈ ਗਈ। ਇਸ ਮੌਕੇ ਤੇ ਡੀਐਸਪੀ ਭਾਰਤ ਭੂਸ਼ਣ ਸੈਣੀ ਨੇ ਕਿਹਾ ਕਿ ਇਹ ਕਸਬਾ ਬਿਲਕੁਲ ਭਾਰਤ ਪਾਕਿਸਤਾਨ ਬਾਰਡਰ ਦੇ ਨਜ਼ਦੀਕ ਹੈ ਅਤੇ ਸਾਡਾ ਗਵਾਂਢੀ ਮੁਲਕ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪਰ ਅਸੀਂ ਫਿਰ ਵੀ ਪੂਰੀ ਮੁਸਤੈਦੀ ਨਾਲ ਆਪਣੇ ਕੰਮ ਵਿੱਚ ਲੱਗੇ ਹੋਏ ਹਾਂ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਅਣਪਛਾਤੀ ਵਸਤ ਨੂੰ ਹੱਥ ਨਾ ਲਗਾਉਣ, ਸਗੋਂ ਪੁਲਿਸ ਨੂੰ ਸੂਚਿਤ ਕਰਨ, ਕਿਉਂਕਿ ਕੋਈ ਵੀ ਅਣਪਛਾਤੀ ਚੀਜ਼ ਕਿਸੇ ਵੀ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦੀ ਹੈ।
ਚੈਕਿੰਗ ਅਭਿਆਨ ਸਰ ਕਿਸ ਤਰ੍ਹਾਂ?
ਇਹ ਆਉਣ ਵਾਲੇ 15 ਅਗਸਤ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਜਿਹੜੇ ਭੀੜ ਭੜੱਕੇ ਵਾਲੀਆਂ ਜਗ੍ਹਾ ਆ, ਬੱਸ ਸਟੈਂਡ, ਜਿਹੜੇ ਵੀ ਜਿੱਥੇ ਵੀ ਕੋਈ ਵਾਈਟਲ ਇੰਸਟਾਲੇਸ਼ਨ ਹੈ, ਉਹਨਾਂ ਦੀ ਜਿਹੜੀ ਆ ਐਂਟੀ ਸੈਬੋਟੇਜ ਚੈਕਿੰਗ ਤੇ ਨਾਲ ਹੀ ਉਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਿਹੜਾ ਸਰਹੱਦੀ ਜਿਹੜਾ ਇੱਕ ਕਸਬਾ ਆ, ਉਹ ਕਰੀਬ 16 ਕਿਲੋਮੀਟਰ ਜਿਹੜਾ ਆ ਉਹ ਬਾਰਡਰ ਸਾਡੇ ਪੈਂਦਾ ਆ ਤੇ ਸਾਡਾ ਜਿਹੜਾ ਗੁਆਂਢੀ ਮੁਲਕ ਹੈ, ਇਸ 15 ਅਗਸਤ ਦੇ ਮੌਕੇ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਸੰਬੰਧੀ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਤੇ ਇਹ ਜਿਹੜੀ ਚੈਕਿੰਗ ਹੈ ਚੱਲ ਰਹੀ ਹੈ।
ਸਰ, ਟੀ ਪੁਆਇੰਟ ਦੇ ਨਾਕਿਆਂ ਨੂੰ ਯਕੀਨੀ ਬਣਾਇਆ ਜਾਏਗਾ 15 ਤੱਕ?
ਡਿਫੈਂਸ ਲਾਈਨ ਦੇ ਸਾਰੇ ਹੀ ਨਾਕੇ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਫੋਰਸ ਦੀ ਅਵੇਲੇਬਿਲਟੀ ਦੇ ਮੁਤਾਬਕ ਹੀ ਹੈ ਜੀ। ਫਿਲਹਾਲ ਅਸੀਂ ਜਿੰਨੇ ਵੀ ਡਿਫੈਂਸ ਦੇ ਜਿਹੜੇ ਨਾਕੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਮੁਸਤੈਦ ਕਰਤਾ ਤੇ ਪੂਰੀ ਤਰ੍ਹਾਂ ਚੈਕਿੰਗ ਚੱਲ ਰਹੀ ਹੈ।
ਅੱਜ ਸਰ ਕਿੰਨੀ ਕੁ ਚੈਕਿੰਗ ਕੀਤੀ, ਕਿਹੜੇ ਕਿਹੜੇ ਜਗ੍ਹਾ ਕੀਤੀ ਹੈ?
ਅੱਜ ਸਰ ਇਹ ਤੇ ਬਾਜ਼ਾਰ ਸਾਰਾ ਚੈੱਕ ਕਰਨ ਤੋਂ ਬਾਅਦ ਸ਼ਿਵਜੀ ਮੰਦਿਰ ਜਿਹੜਾ ਆ, ਬਹੁਤ ਹੀ ਇਤਿਹਾਸਕ ਜਿਹੜਾ ਮੰਦਿਰ ਹੈ ਇੱਥੇ, ਉਹਦੇ ਚੈਕਿੰਗ ਕਰਨ ਤੋਂ ਬਾਅਦ ਇੱਥੇ ਬੱਸ ਸਟੈਂਡ ਤੇ ਆਏ ਆ, ਇੱਥੇ ਹੁਣ ਚੈਕਿੰਗ ਚੱਲ ਰਹੀ ਹੈ।
ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਮੁਖੀ ਡਾਕਟਰ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਲਾਨੌਰ ਦੇ ਡੀਐਸਪੀ ਭਾਰਤ ਭੂਸ਼ਣ ਸੈਣੀ ਦੀ ਅਗਵਾਈ ਵਿੱਚ ਐਸਐਚਓ ਸਰਬਜੀਤ ਸਿੰਘ ਅਤੇ ਐਡੀਸ਼ਨਲ ਐਸਐਚਓ ਪਰਮਵੀਰ ਸਿੰਘ ਨੇ ਪੁਲਿਸ ਪਾਰਟੀ ਨਾਲ ਕਲਾਨੌਰ ਵਿੱਚ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਤਲਾਸ਼ੀ ਅਭਿਆਨ ਚਲਾਇਆ, ਜਿਸ ਦੇ ਤਹਿਤ ਪਹਿਲਾਂ ਬਾਜ਼ਾਰਾਂ ਵਿੱਚੋਂ ਫਲੈਗ ਮਾਰਚ ਕੱਢਿਆ ਗਿਆ ਅਤੇ ਉਸ ਤੋਂ ਬਾਅਦ ਟੀ ਪੁਆਇੰਟ, ਬੱਸ ਸਟੈਂਡ ਅਤੇ ਹੋਰਨਾਂ ਥਾਵਾਂ ਤੇ ਸਪੈਸ਼ਲ ਤਲਾਸ਼ੀ ਅਭਿਆਨ ਚਲਾਇਆ ਗਿਆ। ਪੁਲਿਸ ਮੁਲਾਜ਼ਮਾਂ ਵੱਲੋਂ ਬੱਸਾਂ ਦੇ ਅੰਦਰ ਵੜ ਕੇ ਵੀ ਲੋਕਾਂ ਦੇ ਸਮਾਨ ਦੀ ਤਲਾਸ਼ੀ ਲਈ ਗਈ। ਇਸ ਮੌਕੇ ਤੇ ਡੀਐਸਪੀ ਭਾਰਤ ਭੂਸ਼ਣ ਸੈਣੀ ਨੇ ਕਿਹਾ ਕਿ ਇਹ ਕਸਬਾ ਬਿਲਕੁਲ ਭਾਰਤ ਪਾਕਿਸਤਾਨ ਬਾਰਡਰ ਦੇ ਨਜ਼ਦੀਕ ਹੈ ਅਤੇ ਸਾਡਾ ਗਵਾਂਢੀ ਮੁਲਕ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪਰ ਅਸੀਂ ਫਿਰ ਵੀ ਪੂਰੀ ਮੁਸਤੈਦੀ ਨਾਲ ਆਪਣੇ ਕੰਮ ਵਿੱਚ ਲੱਗੇ ਹੋਏ ਹਾਂ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਅਣਪਛਾਤੀ ਵਸਤ ਨੂੰ ਹੱਥ ਨਾ ਲਗਾਉਣ, ਸਗੋਂ ਪੁਲਿਸ ਨੂੰ ਸੂਚਿਤ ਕਰਨ, ਕਿਉਂਕਿ ਕੋਈ ਵੀ ਅਣਪਛਾਤੀ ਚੀਜ਼ ਕਿਸੇ ਵੀ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦੀ ਹੈ।
ਤੇ ਆਪਾਂ ਚੈਕਿੰਗ ਅਭਿਆਨ ਸਰ ਕਿਸ ਪੁਆਇੰਟ?
ਇਹ ਆਉਣ ਵਾਲੇ 15 ਅਗਸਤ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਜਿਹੜੇ ਭੀੜ ਭੜੱਕੇ ਵਾਲੀਆਂ ਜਗ੍ਹਾ ਆ, ਬੱਸ ਸਟੈਂਡ, ਜਿਹੜੇ ਵੀ ਜਿੱਥੇ ਵੀ ਕੋਈ ਵਾਈਟਲ ਇੰਸਟਾਲੇਸ਼ਨ ਹੈ, ਉਹਨਾਂ ਦੀ ਜਿਹੜੀ ਆ ਐਂਟੀ ਸੈਬੋਟੇਜ ਚੈਕਿੰਗ ਤੇ ਨਾਲ ਹੀ ਉਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਿਹੜਾ ਸਰਹੱਦੀ ਜਿਹੜਾ ਇੱਕ ਕਸਬਾ ਆ ਔਰ ਕਰੀਬ 16 ਕਿਲੋਮੀਟਰ ਜਿਹੜਾ ਆ ਉਹ ਬਾਰਡਰ ਸਾਡੇ ਪੈਂਦਾ ਆ ਤੇ ਸਾਡਾ ਜਿਹੜਾ ਗੁਆਂਢੀ ਮੁਲਕ ਹੈ, ਇਸ 15 ਅਗਸਤ ਦੇ ਮੌਕੇ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਸੰਬੰਧੀ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਤੇ ਇਹ ਜਿਹੜੀ ਚੈਕਿੰਗ ਹੈ ਚੱਲ ਰਹੀ ਹੈ।
ਸਰ, ਟੀ ਪੁਆਇੰਟ ਦੇ ਨਾਕਿਆਂ ਨੂੰ ਯਕੀਨੀ ਬਣਾਇਆ ਜਾਏਗਾ 15 ਤੱਕ?
ਡਿਫੈਂਸ ਲਾਈਨ ਦੇ ਸਾਰੇ ਹੀ ਨਾਕੇ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਫੋਰਸ ਦੀ ਅਵੇਲੇਬਿਲਟੀ ਦੇ ਮੁਤਾਬਕ ਹੀ ਹੈ ਜੀ। ਫਿਲਹਾਲ ਅਸੀਂ ਜਿੰਨੇ ਵੀ ਡਿਫੈਂਸ ਦੇ ਜਿਹੜੇ ਨਾਕੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਮੁਸਤੈਦ ਕਰਤਾ ਤੇ ਪੂਰੀ ਤਰ੍ਹਾਂ ਚੈਕਿੰਗ ਚੱਲ ਰਹੀ ਹੈ।
ਅੱਜ ਸਰ ਕਿੰਨੀ ਕੁ ਚੈਕਿੰਗ ਕੀਤੀ, ਕਿਹੜੇ ਕਿਹੜੇ ਜਗ੍ਹਾ ਕੀਤੀ ਹੈ?
ਅੱਜ ਸਰ ਇਹ ਤੇ ਬਾਜ਼ਾਰ ਸਾਰਾ ਚੈੱਕ ਕਰਨ ਤੋਂ ਬਾਅਦ ਸ਼ਿਵਜੀ ਮੰਦਿਰ ਜਿਹੜਾ ਆ, ਬਹੁਤ ਹੀ ਇਤਿਹਾਸਕ ਜਿਹੜਾ ਮੰਦਿਰ ਹੈ ਇੱਥੇ, ਉਹਦੇ ਚੈਕਿੰਗ ਕਰਨ ਤੋਂ ਬਾਅਦ ਇੱਥੇ ਬੱਸ ਸਟੈਂਡ 'ਤੇ ਆਏ ਹਾਂ, ਇੱਥੇ ਹੁਣ ਚੈਕਿੰਗ ਚੱਲ ਰਹੀ ਹੈ।